ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਤੁਕੇ। ਬਸੰਤ ਰਾਗ ਦੇ ਅੰਦਰ ਗੁਰੂ ਅਰਜਨ ਸਾਹਿਬ ਜੀ ਦੇ ਪਾਵਨ ਬੋਲ, ਜਿਨ੍ਹਾਂ ਨੂੰ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ, ਇੱਕ ਤੁਕ ਵਾਲੇ ਸ਼ਬਦ। ਇੱਕ ਓੰਕਾਰ ਸਤਿ ਗੁਰ ਪ੍ਰਸਾਦ, ਅਕਾਲ ਪੁਰਖ ਇੱਕ ਹੈ, ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸਗਲ ਇੱਛਾ ਜਪ ਪੁੰਨੀਆਂ, ਜਿਨ੍ਹਾਂ ਨੇ ਸਿਮਰਨ ਕੀਤਾ ਪਰਮਾਤਮਾ ਦਾ ਨਾਮ ਜਪ ਕੇ ਉਹਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋ ਗਈਆਂ। ਪ੍ਰਭ ਮੇਲੇ ਚਿਰੀ ਵਿਛੁੰਨਿਆ, ਚਿਰ ਦੇ ਵਿਛੜੇ ਹੋਇਆਂ ਨੂੰ ਵੀ ਪ੍ਰਭੂ ਨੇ ਆਪਣੇ ਚਰਨਾਂ ਦੇ ਨਾਲ ਮਿਲਾ ਲਿਆ। ਤੁਮ ਰਵੋ ਗੋਬਿੰਦੈ ਰਵਣ ਜੋਗ, ਤੁਸੀਂ ਸਿਮਰਨ ਜੋਗ ਗੋਬਿੰਦ ਦਾ ਨਾਮ ਸਿਮਰਿਆ ਕਰੋ। ਜਿਤ ਰਵੈ ਸੁਖ ਸਹਜ ਭੋਗ ਰਹਾਉ। ਜੇ ਉਸ ਦਾ ਨਾਮ ਸਿਮਰਿਆ ਜਾਏ ਤਾਂ ਆਤਮਿਕ ਅਡੋਲਤਾ ਤੇ ਸੁੱਖਾਂ ਦਾ ਸਵਾਦ ਪ੍ਰਾਪਤ ਹੁੰਦਾ ਹੈ। ਕਰ ਕਿਰਪਾ ਨਦਰ ਨਿਹਾਲਿਆ, ਪ੍ਰਭੂ ਨੇ ਆਪਣੇ ਦਾਸ ਦੀ ਸਦਾ ਆਪ ਸੰਭਾਲ ਕੀਤੀ। ਆਪਣਾ ਦਾਸ ਆਪ ਸੰਭਾਲਿਆ, ਕਿਰਪਾ ਕਰਕੇ ਪ੍ਰਭੂ ਨੇ ਆਪਣੇ ਦਾਸ ਨੂੰ ਸਦਾ ਮਿਹਰ ਦੀ ਨਿਗਾਹ ਨਾਲ ਤੱਕਿਆ। ਸੇਜ ਸੁਹਾਵੀ ਰਸ ਬਣੀ, ਪ੍ਰਭੂ ਮਿਲਾਪ ਦੇ ਸਵਾਦ ਨਾਲ ਉਹਨਾਂ ਦੀ ਹਿਰਦਾ ਸੇਜ ਸੋਹਣੀ ਬਣ ਜਾਂਦੀ ਹੈ। ਆਏ ਮਿਲੇ ਪ੍ਰਭ ਸੁਖ ਧਨੀ, ਜਿਸ ਮਨੁੱਖ ਨੂੰ ਆ ਕੇ ਸੁੱਖਾਂ ਦੇ ਮਾਲਕ ਪ੍ਰਭੂ ਜੀ ਮਿਲ ਪੈਂਦੇ ਹਨ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭੂ ਨੇ ਮੇਰਾ ਕੋਈ ਗੁਣ ਨਹੀਂ ਵਿਚਾਰਿਆ, ਕੋਈ ਔਗਣ ਨਹੀਂ ਵਿਚਾਰਿਆ। ਪ੍ਰਭ ਨਾਨਕ ਚਰਨ ਪੁਜਾਰਿਆ, ਹੇ ਨਾਨਕ ਮਿਹਰ ਕਰਕੇ ਉਸਨੇ ਮੈਨੂੰ ਆਪਣੇ ਚਰਨਾਂ ਦਾ ਪੁਜਾਰੀ ਬਣਾ ਲਿਆ। ਬਸੰਤ ਮਹੱਲਾ ਪੰਜਵਾਂ ਕਿਲਵਿਖ ਬਿਨਸੇ ਗਾਏ ਗੁਨਾ। ਕੋਈ ਵੀ ਮਨੁੱਖ ਹੋਵੇ ਪ੍ਰਮਾਤਮਾ ਦੇ ਗੁਣ ਗਾ ਕੇ ਉਸ ਦੇ ਸਾਰੇ ਪਾਪ ਨਾਸ਼ ਹੋ ਜਾਂਦੇ ਹਨ। ਅਨਦਿਨ ਉਪਜੀ ਸਹਜ ਧੁਨਾ, ਉਸ ਦੇ ਅੰਦਰ ਹਰ ਵੇਲੇ ਆਤਮਿਕ ਅਡੋਲਤਾ ਦੀ ਰੌਂ ਪੈਦਾ ਹੋਈ ਰਹਿੰਦੀ ਹੈ। ਮਨ ਮੌਲਿਓ ਹਰ ਚਰਨ ਸੰਗ, ਉਹ ਸੇਵਕ ਦਾ ਮਨ ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ ਆਤਮਿਕ ਜੀਵਨ ਵਾਲਾ ਹੋ ਜਾਂਦਾ ਹੈ। ਕਰ ਕਿਰਪਾ ਸਾਧੂ ਜਨ ਭੇਟੇ, ਨਿਤ ਰਾਤੋ ਹਰ ਨਾਮ ਰੰਗ ਰਹਾਉ। ਜਿਸ ਸੇਵਕ ਨੂੰ ਪ੍ਰਮਾਤਮਾ ਮਿਹਰ ਕਰਕੇ ਗੁਰੂ ਮਿਲਾਉਂਦਾ ਹੈ, ਉਹ ਸੇਵਕ ਸਦਾ ਹਰਨਾਮ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਕਰ ਕਿਰਪਾ ਪ੍ਰਗਟੇ ਗੋਪਾਲ, ਮਿਹਰ ਕਰਕੇ ਗੋਪਾਲ ਪ੍ਰਭੂ ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਗਟ ਹੁੰਦਾ ਹੈ, ਲੜ ਲਾਏ ਉਧਰੇ ਦੀਨ ਦਿਆਲ। ਦੀਨਾਂ ਉੱਤੇ ਦਇਆ ਕਰਨ ਵਾਲਾ ਪ੍ਰਭੂ ਉਸ ਨੂੰ ਆਪਣੇ ਲੜ ਲਾ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਇਹ ਮਨ ਹੋਵਾ ਸਾਧ ਧੂਰ, ਇਹ ਮਨ ਹੋਵਾ ਸਾਧ ਧੂਰ। ਜਿਸ ਮਨੁੱਖ ਦਾ ਇਹ ਮਨ ਗੁਰੂ ਦੇ ਚਰਨਾਂ ਦੀ ਧੂੜ ਬਣਦਾ ਹੈ, ਨਿਤ ਦੇਖੈ ਸੁਆਮੀ ਹਜੂਰ, ਉਹ ਮਨੁੱਖ ਸੁਆਮੀ ਪ੍ਰਭੂ ਨੂੰ ਸਦਾ ਆਪਣੇ ਅੰਗ ਸੰਗ ਵਸਦਾ ਵੇਖਦਾ ਹੈ। ਕਾਮ ਕ੍ਰੋਧ ਤ੍ਰਿਸ਼ਨਾ ਗਈ, ਉਸ ਦੇ ਅੰਦਰੋਂ ਕਾਮ ਕ੍ਰੋਧ ਤ੍ਰਿਸ਼ਨਾ ਆਦਿਕ ਵਿਕਾਰ ਦੂਰ ਹੋ ਜਾਂਦੇ ਹਨ। ਨਾਨਕ ਪ੍ਰਭ ਕਿਰਪਾ ਭਈ, ਹੇ ਨਾਨਕ, ਜਿਸ ਮਨੁੱਖ ਉੱਤੇ ਪ੍ਰਭੂ ਦੀ ਮਿਹਰ ਹੁੰਦੀ ਹੈ। ਬਸੰਤ ਮਹਲਾ ਪੰਜਵਾਂ ਰੋਗ ਮਿਟਾਏ ਪ੍ਰਭੂ ਆਪ। ਜਿਹੜੇ ਮਨੁੱਖ ਪੂਰੇ ਗੁਰੂ ਦੀ ਸ਼ਰਨ ਆਉਂਦੇ ਹਨ, ਪ੍ਰਮਾਤਮਾ ਆਪ ਉਹਨਾਂ ਦੇ ਸਾਰੇ ਰੋਗ ਮਿਟਾ ਦਿੰਦਾ ਹੈ। ਬਾਲਕ ਰਾਖੇ ਆਪਣੇ ਕਰ ਥਾਪ, ਉਹਨਾਂ ਬੱਚਿਆਂ ਨੂੰ ਆਪਣੇ ਹੱਥਾਂ ਨਾਲ ਥਾਪੜਾ ਦੇ ਕੇ ਉਹਨਾਂ ਦੀ ਰੱਖਿਆ ਕਰਦਾ ਹੈ, ਜਿਵੇਂ ਮਾਪੇ ਆਪਣੇ ਬੱਚਿਆਂ ਦੀ ਸੰਭਾਲ ਕਰਦੇ ਹਨ। ਸ਼ਾਂਤ ਸਹਜ ਗ੍ਰਹਿ ਸਦਾ, ਸ਼ਾਂਤ ਸਹਿਜ ਗ੍ਰਹਿ ਸਦ ਬਸੰਤ। ਉਹਨਾਂ ਦੇ ਹਿਰਦੇ ਘਰ ਵਿੱਚ ਆਤਮਿਕ ਅਡੋਲਤਾ ਵਾਲੀ ਸ਼ਾਂਤੀ ਬਣੀ ਰਹਿੰਦੀ ਹੈ, ਸਦਾ ਕਾਇਮ ਰਹਿਣ ਵਾਲਾ ਖਿੜਾਓ ਬਣਿਆ ਰਹਿੰਦਾ ਹੈ। ਗੁਰ ਪੂਰੇ ਕੀ ਸ਼ਰਣੀ ਆਏ, ਕਲਿਆਣ ਰੂਪ ਜਪ ਹਰ ਹਰ ਮੰਤ ਰਹਾਉ। ਜਿਹੜੇ ਮਨੁੱਖ ਪੂਰੇ ਗੁਰੂ ਦੀ ਸ਼ਰਨ ਆਉਂਦੇ ਹਨ, ਸੁਖ ਸਰੂਪ ਪ੍ਰਮਾਤਮਾ ਦਾ ਨਾਮ ਮੰਤਰ ਜਪ ਕੇ ਨਾਮ ਸਿਮਰਨ ਦੀਆਂ ਬਰਕਤਾਂ ਹਾਸਲ ਕਰਦੇ ਹਨ। ਸੋਗ ਸੰਤਾਪ ਕਟੇ ਪ੍ਰਭ ਆਪ। ਜਿਹੜੇ ਮਨੁੱਖ ਪੂਰੇ ਗੁਰੂ ਦੀ ਸ਼ਰਨ ਆ ਗਏ, ਪ੍ਰਭੂ ਨੇ ਆਪ ਉਹਨਾਂ ਦੇ ਸਾਰੇ ਚਿੰਤਾ, ਫਿਕਰ, ਦੁੱਖ, ਕਲੇਸ਼ ਮਿਟਾ ਦਿੱਤੇ। ਗੁਰ ਆਪਣੇ ਕੋ ਨਿਤ ਨਿਤ ਜਾਪ, ਹੇ ਭਾਈ ਤੂੰ ਵੀ ਸਦਾ ਹੀ ਸਦਾ ਹੀ ਆਪਣੇ ਗੁਰੂ ਨੂੰ ਯਾਦ ਕਰਦਾ ਰਹੋ। ਜੋ ਜਨ ਤੇਰਾ ਜਪੈ ਨਾਉ, ਜਿਹੜਾ ਤੇਰਾ ਨਾਮ ਜਪਦਾ ਹੈ ਪ੍ਰਭੂ, ਸਭ ਫਲ ਪਾਏ ਨਿਹਚਲ ਗੁਣ ਗਾਓ। ਉਹ ਮਨੁੱਖ ਤੇਰੇ ਸਦਾ ਕਾਇਮ ਰਹਿਣ ਵਾਲੇ ਗੁਣਾਂ ਦਾ ਗਾਇਨ ਕਰਕੇ ਸਾਰੇ ਫਲ ਪ੍ਰਾਪਤ ਕਰ ਲੈਂਦਾ ਹੈ। ਨਾਨਕ ਭਗਤਾਂ ਭਲੀ ਰੀਤ, ਹੇ ਨਾਨਕ ਭਗਤ ਜਨਾਂ ਦੀ ਇਹ ਸੋਹਣੀ ਜੀਵਨ ਮਰਿਆਦਾ ਹੈ। ਸੁਖ ਦਾਤਾ ਜਪਦੇ ਨੀਤ ਨੀਤ, ਕਿ ਉਹ ਸਦਾ ਹੀ ਸੁੱਖਾਂ ਦੇ ਦੇਣ ਵਾਲੇ ਪ੍ਰਮਾਤਮਾ ਦਾ ਨਾਮ ਜਪਦੇ ਰਹਿੰਦੇ ਹਨ।
ਬਸੰਤ ਮਹੱਲਾ ਪੰਜਵਾਂ। ਹੁਕਮ ਕਰ ਕੀਨੇ ਨਿਹਾਲ। ਪ੍ਰਮਾਤਮਾ ਆਪਣੇ ਹੁਕਮ ਅਨੁਸਾਰ ਆਪਣੇ ਸੇਵਕਾਂ ਨੂੰ ਪ੍ਰਸੰਨ ਚਿੱਤ ਰੱਖਦਾ ਹੈ। ਆਪਣੇ ਸੇਵਕ ਕੋ ਭਇਆ ਦਿਆਲ, ਉਹ ਆਪਣੇ ਸੇਵਕਾਂ ਉੱਤੇ ਸਦਾ ਦਇਆਵਾਨ ਹੁੰਦਾ ਹੈ। ਗੁਰ ਪੂਰੈ ਸਭ ਪੂਰਾ ਕੀਆ, ਪੂਰੇ ਗੁਰੂ ਨੇ ਉਸ ਮਨੁੱਖ ਦਾ ਹਰੇਕ ਕੰਮ ਸਿਰੇ ਚਾੜ੍ਹ ਦਿੱਤਾ, ਉਸ ਦਾ ਸਾਰਾ ਜੀਵਨ ਸਫਲ ਕਰ ਦਿੱਤਾ। ਅੰਮ੍ਰਿਤ ਨਾਮ ਰਿੱਧ ਮੈਂ ਦੀਆ ਰਹਾਉ, ਜਿਸ ਮਨੁੱਖ ਦੇ ਹਿਰਦੇ ਵਿੱਚ ਉਸਨੇ ਆਤਮਿਕ ਜੀਵਨ ਦੇਣ ਵਾਲਾ ਹਰਨਾਮ ਵਸਾ ਦਿੱਤਾ। ਕਰਮ ਧਰਮ ਮੇਰਾ ਕਛ ਨਾ ਵਿਚਾਰਿਓ, ਗੁਰੂ ਨੇ ਮੇਰਾ ਵੀ ਕੋਈ ਚੰਗਾ ਕਰਮ ਨਹੀਂ ਵਿਚਾਰਿਆ, ਮੇਰਾ ਕੋਈ ਧਰਮ ਨਹੀਂ ਵਿਚਾਰਿਆ। ਬਾਂਹ ਪਕਰ ਭਉਜਲ ਨਿਸਤਾਰਿਓ, ਬਾਹੋਂ ਫੜ ਕੇ ਉਸਨੇ ਮੈਨੂੰ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਪਾਰ ਲੰਘਾ ਦਿੱਤਾ। ਪ੍ਰਭ ਕਾਟ ਮੈਲ ਨਿਰਮਲ ਕਰੇ, ਪ੍ਰਮਾਤਮਾ ਨੇ ਆਪ ਉਹਨਾਂ ਦੇ ਅੰਦਰੋਂ ਵਿਕਾਰਾਂ ਦੀ ਮੈਲ ਕੱਟ ਕੇ ਉਹਨਾਂ ਨੂੰ ਪਵਿੱਤਰ ਜੀਵਨ ਵਾਲਾ ਬਣਾ ਦਿੱਤਾ। ਗੁਰ ਪੂਰੇ ਕੀ ਸ਼ਰਣੀ ਪਰੇ, ਜਿਹੜੇ ਮਨੁੱਖ ਪੂਰੇ ਗੁਰੂ ਦੀ ਸ਼ਰਨ ਪੈ ਗਏ। ਆਪ ਕਰੈ ਆਪ ਕਰਣੈ ਹਾਰ, ਇਹ ਸਭ ਕੁਝ ਕਰ ਸਕਣ ਵਾਲੇ ਪ੍ਰਭੂ, ਤੂੰ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ ਤੇ ਆਪ ਹੀ ਕਰ ਰਿਹਾ ਹੈ। ਕਰ ਕਿਰਪਾ ਨਾਨਕ ਉਧਾਰੇ, ਆਪ ਕਰੈ ਆਪ ਕਰਣੈ ਹਾਰੇ, ਕਰ ਕਿਰਪਾ ਨਾਨਕ ਉਧਾਰੇ, ਮਿਹਰ ਕਰਕੇ ਮੈਨੂੰ ਨਾਨਕ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਬਸੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਖ ਫੂਲ ਫੂਲ ਫੂਲੇ, ਵੇਖ ਤੇਰੇ ਅੰਦਰ ਫੁੱਲ ਹੀ ਫੁੱਲ ਖਿੜੇ ਹੋਏ ਹਨ, ਤੇਰੇ ਅੰਦਰ ਆਤਮਿਕ ਖਿੜਾਓ ਹੈ। ਅਹੰ ਤਿਆਗ ਤਿਆਗੇ, ਹੰਕਾਰ ਛੱਡ ਦੇ। ਚਰਨ ਕਮਲ ਪਾਗੇ, ਪ੍ਰਭੂ ਦੇ ਸੋਹਣੇ ਚਰਨਾਂ ਨਾਲ ਚੰਬੜਿਆ ਰਹੋ। ਤੁਮ ਮਿਲੋ ਪ੍ਰਭ ਸੁਭਾਗੇ, ਹੇ ਭਾਗਾਂ ਵਾਲੇ ਮਨ, ਪ੍ਰਭੂ ਨਾਲ ਜੁੜਿਆ ਰਹੋ। ਹਰ ਚੇਤ ਮਨ ਮੇਰੇ ਰਹਾਉ, ਹੇ ਮੇਰੇ ਮਨ ਪਰਮਾਤਮਾ ਨੂੰ ਯਾਦ ਕਰਦਾ ਰਹੋ। ਸਗਨ ਬਾਸ ਕੂਲੇ, ਹੇ ਮੇਰੇ ਮਨ, ਜਦੋਂ ਬਸੰਤ ਦਾ ਸਮਾਂ ਆਉਂਦਾ ਹੈ ਤਦੋਂ ਰੁੱਖ ਤਰਾਵਤ ਨਾਲ ਸੰਘਣੀ ਛਾਂ ਵਾਲੇ, ਸੁਗੰਧੀ ਵਾਲੇ ਅਤੇ ਨਰਮ ਹੋ ਜਾਂਦੇ ਹਨ। ਇਕ ਰਹੈ ਸੂਕ ਕਠੂਲੇ, ਪਰ ਕਈ ਰੁੱਖ ਐਸੇ ਹੁੰਦੇ ਹਨ ਜੋ ਬਸੰਤ ਆਉਣ ਤੇ ਵੀ ਸੁੱਕੇ ਰਹਿੰਦੇ ਹਨ ਤੇ ਸੁੱਕੇ ਕਾਠ ਵਰਗੇ ਕਰੜੇ ਰਹਿੰਦੇ ਹਨ। ਬਸੰਤ ਰੁੱਤ ਆਈ। ਇਸ ਤਰ੍ਹਾਂ ਹੇ ਮਨ, ਭਾਵੇਂ ਆਤਮਿਕ ਜੀਵਨ ਦਾ ਖਿੜਾਓ ਪ੍ਰਾਪਤ ਕਰ ਸਕਣ ਵਾਲੀ ਮਨੁੱਖਾ ਜੀਵਨ ਦੀ ਰੁੱਤ ਤੇਰੇ ਉੱਤੇ ਆਈ, ਪਰ ਫੂਲਤਾ ਰਹੇ, ਫਿਰ ਵੀ ਜਿਹੜਾ ਭਾਗਾਂ ਵਾਲਾ ਮਨੁੱਖ ਹਰਨਾਮ ਜਪਦਾ ਹੈ ਉਹੀ ਖਿੜਿਆ ਰਹਿ ਸਕਦਾ ਹੈ। ਅਬ ਕਲੁ ਆਇਓ ਰੇ, ਹੇ ਮੇਰੇ ਮਨ, ਹੁਣ ਮਨੁੱਖਾ ਜਨਮ ਮਿਲਣ ਤੇ ਨਾਮ ਬੀਜਣ ਦਾ ਸਮਾਂ ਤੈਨੂੰ ਮਿਲਿਆ ਹੈ। ਇੱਕ ਨਾਮ ਬੋਵੋ ਬੋਵੋ, ਆਪਣੀ ਹਿਰਦੇ ਦੀ ਪੈਲੀ ਵਿੱਚ ਸਿਰਫ ਹਰਨਾਮ ਬੀਜ, ਸਿਰਫ ਹਰਨਾਮ ਬੀਜ। ਅਨ ਰੂਤ ਨਾਹੀ ਨਾਹੀ, ਮਨੁੱਖਾ ਜੀਵਨ ਤੋਂ ਬਿਨਾਂ ਕਿਸੇ ਹੋਰ ਜਨਮ ਵਿੱਚ ਪਰਮਾਤਮਾ ਦਾ ਨਾਮ ਬੀਜਿਆ ਨਾ ਜਾ ਸਕੇਗਾ, ਨਹੀਂ ਬੀਜਿਆ ਜਾ ਸਕੇਗਾ। ਮਤ ਭਰਮ ਭੂਲੋ ਭੂਲੋ, ਹੇ ਮੇਰੇ ਮਨ, ਵੇਖੀ ਮਾਇਆ ਦੀ ਭੱਜ ਦੌੜ ਵਿੱਚ ਪੈ ਕੇ ਕਿਤੇ ਕੁਰਾਹੇ ਨਾ ਪੈ ਜਾਈਂ। ਗੁਰ ਮਿਲੇ ਹਰ ਪਾਏ, ਜਿਸ ਮਸਤਕ ਹੈ ਲੇਖਾ। ਹੇ ਮਨ, ਗੁਰੂ ਨੂੰ ਮਿਲ ਕੇ ਹੀ ਹਰਨਾਮ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿਸ ਮਨੁੱਖ ਦੇ ਮੱਥੇ ਉੱਤੋਂ ਧੁਰੋਂ ਨਾਮ ਦੀ ਪ੍ਰਾਪਤੀ ਦਾ ਲੇਖ ਉਘੜਦਾ ਹੈ, ਉਸ ਨੂੰ ਨਾਮ ਦੀ ਦਾਤ ਮਿਲਦੀ ਹੈ। ਮਨ ਰੁੱਤ ਨਾਮ ਰੇ, ਹੇ ਮਨ, ਇਹ ਮਨੁੱਖਾ ਜਨਮ ਹੀ ਨਾਮ ਬੀਜਣ ਦਾ ਸਮਾਂ ਹੈ। ਗੁਣ ਕਹੇ ਨਾਨਕ ਹਰ ਹਰੇ ਹਰ ਹਰੇ, ਜਿਸ ਨੇ ਨਾਮ ਦਾ ਬੀਜ ਬੀਜਿਆ, ਹੇ ਨਾਨਕ, ਉਹ ਮਨੁੱਖ ਹੀ ਸਦਾ ਪਰਮਾਤਮਾ ਦੇ ਗੁਣ ਉਚਾਰਦਾ ਹੈ। ਬਸੰਤ ਮਹਲਾ ਪੰਜਵਾਂ ਘਰ ਦੂਜਾ ਹਿੰਡੋਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹੇ ਮੇਰੇ ਵੀਰ, ਇਕੱਠੇ ਹੋ ਕੇ ਸਾਧ ਸੰਗਤ ਵਿੱਚ ਬੈਠਿਆ ਕਰੋ, ਉੱਥੇ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਆਪਣੇ ਮਨ ਵਿੱਚੋਂ ਮੇਰ ਤੇਰ ਮਿਟਾਇਆ ਕਰੋ। ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਗੁਰੂ ਦੀ ਸ਼ਰਨ ਪੈ ਰਹਿਣਾ, ਇਹ ਚੌਪੜ ਦਾ ਕੱਪੜ ਵਿਛਾ ਕੇ ਮਨ ਨੂੰ ਟਿਕਾਇਆ ਕਰੋ ਅਤੇ ਸਾਧ ਸੰਗਤ ਵਿੱਚ ਹਰਨਾਮ ਸਿਮਰਨ ਦਾ ਚੌਪੜ ਖੇਡਣ ਵਾਲੇ ਸਾਥੀ ਬਣਿਆ ਕਰੋ। ਇਨ ਬਿਧ ਪਾਸਾ ਢਾਲੋ ਵੀਰ, ਹੇ ਵੀਰ, ਇਸ ਤਰ੍ਹਾਂ ਇਸ ਜੀਵਨ ਖੇਡ ਵਿੱਚ ਦਾਅ ਚਲਾਓ, ਪਾਸਾ ਸੁੱਟੋ। ਗੁਰਮੁਖ ਨਾਮ ਜਪੋ ਦਿਨ ਰਾਤੀ, ਅੰਤ ਕਾਲ ਨਹ ਲਾਗੈ ਪੀਰ। ਰਹਾਉ। ਗੁਰੂ ਦੀ ਸ਼ਰਨ ਪੈ ਕੇ ਦਿਨ ਰਾਤ ਪ੍ਰਮਾਤਮਾ ਦਾ ਨਾਮ ਜਪਿਆ ਕਰੋ। ਜੇ ਇਸ ਤਰ੍ਹਾਂ ਇਹ ਖੇਡ ਖੇਡਦੇ ਰਹੋਗੇ ਤਾਂ ਜ਼ਿੰਦਗੀ ਦੇ ਅਖੀਰਲੇ ਸਮੇਂ ਜਮਾਂ ਦਾ ਦੁੱਖ ਨਹੀਂ ਲੱਗੇਗਾ, ਜਮਾਂ ਦਾ ਦੁੱਖ ਨਹੀਂ ਸਤਾਏਗਾ।
ਕਰਮ ਧਰਮ ਤੁਮ ਚੌਪੜ ਸਾਜੋ, ਸਤ ਕਰੋ ਤੁਮ ਸਾਰੀ। ਹੇ ਮੇਰੇ ਵੀਰ, ਨੇਕ ਕੰਮ ਕਰਨ ਦੀ ਤੁਸੀਂ ਚੌਪੜ ਦੀ ਖੇਡ ਬਣਾਓ, ਉੱਚੇ ਆਚਰਣ ਨੂੰ ਨਰਦ ਬਣਾਓ। ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਇਸ ਨਰਦ ਦੀ ਬਰਕਤ ਨਾਲ ਤੁਸੀਂ ਆਪਣੇ ਅੰਦਰੋਂ ਕਾਮ ਨੂੰ, ਕ੍ਰੋਧ ਨੂੰ, ਲੋਭ ਨੂੰ ਅਤੇ ਮੋਹ ਨੂੰ ਵਸ ਵਿੱਚ ਕਰੋ। ਹੇ ਵੀਰ, ਇਹੋ ਜਿਹੀ ਖੇਡ ਪਰਮਾਤਮਾ ਨੂੰ ਪਿਆਰੀ ਲੱਗਦੀ ਹੈ, ਪਸੰਦ ਆਉਂਦੀ ਹੈ। ਉਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ। ਹੇ ਮੇਰੇ ਵੀਰ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਲ ਵਿੱਚ ਚੁੱਭੀ ਲਾਇਆ ਕਰੋ। ਸੁੱਤੇ ਹੋਏ ਵੀ ਪ੍ਰਮਾਤਮਾ ਦੇ ਆਰਾਧਨ ਵਿੱਚ ਜੁੜੇ ਰਹੋ। ਬਿਖੜੇ ਦਉ ਲੰਘਾਵੇ ਮੇਰਾ ਸਤਿਗੁਰ, ਸੂਖ ਸਹਜ ਸੇਤੀ ਕਰ ਜਾਤੇ। ਜਿਹੜੇ ਮਨੁੱਖ ਇਹ ਉਦਮ ਕਰਦੇ, ਉਹਨਾਂ ਨੂੰ ਪਿਆਰਾ ਪ੍ਰਭੂ ਕਾਮਾਦਿਕ ਟਾਕਰੇ ਤੇ ਔਖੇ ਦਾਅ ਤੋਂ ਕਾਮਯਾਬ ਕਰ ਦਿੰਦਾ ਹੈ। ਉਹ ਮਨੁੱਖ ਆਤਮਿਕ ਅਡੋਲਤਾ ਦੇ ਸੁੱਖ ਆਨੰਦ ਨਾਲ ਪ੍ਰਭੂ ਚਰਨਾਂ ਵਿੱਚ ਟਿਕੇ ਰਹਿੰਦੇ ਹਨ। ਹਰਿ ਆਪੇ ਖੇਲੈ ਆਪੇ ਦੇਖੈ, ਹਰਿ ਆਪੇ ਰਚਨ ਰਚਾਇਆ। ਹੇ ਦਾਸ ਨਾਨਕ ਆਖ, ਹੇ ਵੀਰ, ਪਰਮਾਤਮਾ ਆਪ ਹੀ ਜਗਤ ਖੇਡ ਖੇਡਦਾ ਹੈ, ਆਪ ਹੀ ਇਹ ਖੇਡ ਵੇਖਦਾ ਹੈ। ਪ੍ਰਭੂ ਨੇ ਆਪ ਹੀ ਇਹ ਰਚਨਾ ਰਚੀ ਹੋਈ ਹੈ। ਜਨ ਨਾਨਕ ਗੁਰਮੁਖ ਜੋ ਨਰ ਖੇਲੈ, ਸੋ ਜਿਣ ਬਾਜੀ ਘਰ ਆਇਆ। ਜਿਹੜੇ ਇੱਥੇ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਕਾਮਾਦਿਕਾਂ ਦੇ ਟਾਕਰੇ ਤੇ ਜੀਵਨ ਖੇਡ ਖੇਡਦਾ ਹੈ, ਉਹ ਇਹ ਬਾਜੀ ਜਿੱਤ ਕੇ ਪ੍ਰਭੂ ਦੇ ਦਰ ਤੇ ਪਹੁੰਚਦਾ ਹੈ। ਬਸੰਤ ਮਹਲਾ ਪੰਜਵਾਂ ਹਿੰਡੋਲ, ਤੇਰੀ ਕੁਦਰਤ ਤੂੰ ਹੈ ਜਾਣੈ, ਅਵਰ ਨਾ ਦੂਜਾ ਜਾਣੈ। ਹੇ ਪ੍ਰਭੂ, ਤੇਰੀ ਕੁਦਰਤ ਤਾਕਤ ਤੂੰ ਆਪ ਹੀ ਜਾਣਦਾ ਹੈ, ਕੋਈ ਹੋਰ ਤੇਰੀ ਸਮਰੱਥਾ ਨੂੰ ਨਹੀਂ ਸਮਝ ਸਕਦਾ। ਜਿਸ ਨੂੰ ਕਿਰਪਾ ਕਰੇ ਮੇਰੇ ਪਿਆਰੇ, ਸੋਈ ਤੁਝੈ ਪਛਾਣੈ। ਹੇ ਮੇਰੇ ਪਿਆਰੇ ਪ੍ਰਭੂ, ਜਿਸ ਮਨੁੱਖ ਤੇ ਤੂੰ ਆਪ ਮਿਹਰ ਕਰਦਾ ਹੈ, ਉਹੀ ਤੇਰੇ ਨਾਲ ਸਾਂਝ ਪਾਉਂਦਾ ਹੈ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਤੋਂ ਮੈਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ ਰਹਾਉ। ਉਹਨਾਂ ਦੀ ਹੀ ਕਿਰਪਾ ਨਾਲ ਤੇਰੇ ਦਰ ਤੇ ਪਹੁੰਚਿਆ ਜਾ ਸਕਦਾ ਹੈ। ਪ੍ਰਭੂ, ਜਿੱਥੇ ਤੂੰ ਵਸਦਾ ਹੈ ਉਹ ਥਾਂ ਸਦਾ ਸੋਹਣਾ ਹੈ, ਬੇਅੰਤ ਹਨ ਤੇਰੇ ਚੋਜ ਤਮਾਸ਼ੇ। ਤੇਰੀ ਸੇਵਾ ਤੁਝ ਤੇ ਹੋਵੈ, ਅਵਰ ਨਾ ਦੂਜਾ ਕਰਤਾ। ਹੇ ਪ੍ਰਭੂ, ਤੇਰੀ ਭਗਤੀ ਤੇਰੇ ਪ੍ਰੇਰਣਾ ਨਾਲ ਹੋ ਸਕਦੀ ਹੈ, ਤੇਰੀ ਪ੍ਰੇਰਣਾ ਤੋਂ ਬਿਨਾਂ ਕੋਈ ਵੀ ਹੋਰ ਪ੍ਰਾਣੀ ਤੇਰੀ ਭਗਤੀ ਨਹੀਂ ਕਰ ਸਕਦਾ।
ਭਗਤ ਤੇਰਾ ਸੋਈ ਤੁਧ ਭਾਵੈ, ਜਿਸਨੂੰ ਤੂੰ ਰੰਗ ਧਰਤਾ। ਤੇਰਾ ਭਗਤ ਵੀ ਉਹੀ ਮਨੁੱਖ ਬਣਦਾ ਹੈ ਜਿਹੜਾ ਤੈਨੂੰ ਪਿਆਰਾ ਲੱਗਦਾ ਹੈ, ਜਿਸ ਦੇ ਮਨ ਨੂੰ ਤੂੰ ਆਪਣੇ ਪਿਆਰ ਦਾ ਰੰਗ ਚਾੜ੍ਹਦਾ ਹੈ। ਤੂੰ ਵੱਡ ਦਾਤਾ ਤੂੰ ਵੱਡ ਦਾਨਾ, ਅਵਰ ਨਹੀਂ ਕੋ ਦੂਜਾ। ਹੇ ਪ੍ਰਭੂ, ਤੂੰ ਸਭ ਤੋਂ ਵੱਡਾ ਦਾਤਾਰ ਹੈ, ਤੂੰ ਸਭ ਤੋਂ ਵੱਡਾ ਸਿਆਣਾ ਹੈ, ਤੇਰੇ ਬਰਾਬਰ ਦਾ ਕੋਈ ਹੋਰ ਦੂਜਾ ਨਹੀਂ ਹੈ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ। ਤੂੰ ਸਭ ਤਾਕਤਾਂ ਦਾ ਮਾਲਕ ਹੈ, ਤੂੰ ਮੇਰਾ ਖਸਮ ਹੈ, ਮੈਂ ਤੇਰੀ ਭਗਤੀ ਕਰਨੀ ਨਹੀਂ ਜਾਣਦਾ, ਤੂੰ ਆਪ ਹੀ ਮਿਹਰ ਕਰੇ ਤਾਂ ਕਰ ਸਕਦਾ ਹਾਂ। ਤੇਰਾ ਮਹਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ। ਹੇ ਮੇਰੇ ਪਿਆਰੇ ਪ੍ਰਭੂ, ਜਿੱਥੇ ਤੂੰ ਵਸਦਾ ਹੈ ਉਹ ਟਿਕਾਣਾ ਅਸਾਂ ਜੀਵਾਂ ਦੇ ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਹੈ। ਤੇਰੀ ਰਜ਼ਾ ਵਿੱਚ ਤੁਰਨਾ ਬੜਾ ਔਖਾ ਕੰਮ ਹੈ। ਕਹੁ ਨਾਨਕ ਢਹਿ ਪਿਆ ਦੁਆਰੇ, ਰਖ ਲੇਵੋ ਮੁਗਧ ਅਜਾਣਾ। ਹੇ ਨਾਨਕ ਆਖ, ਹੇ ਪ੍ਰਭੂ, ਮੈਂ ਤੇਰੇ ਦਰ ਤੇ ਡਿੱਗ ਪਿਆ ਹਾਂ, ਮੈਨੂੰ ਮੂਰਖ ਨੂੰ, ਮੈਨੂੰ ਅਣਜਾਣ ਨੂੰ ਤੂੰ ਆਪ ਹੱਥ ਦੇ ਕੇ ਬਚਾ ਲੈ।